ਜੀ, ਅੱਜ ਮੇਰੇ ਚੈਨਲ ਤੇ ਆਪ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਤੁਸੀਂ ਦੇਖ ਰਹੇ ਹੋ ਬੰਬਈ ਤੋਂ ਚੱਲ ਕੇ ਜਿਹੜੇ ਪਿਤਾ ਤੇ ਪੁੱਤਰੀ ਯਾਤਰਾ ਕਰ ਰਹੇ ਨੇ ਕਸ਼ਮੀਰ ਦੀ, ਅੱਜ ਪਟਿਆਲੇ ਹੋ ਕੇ ਨਿਕਲ ਰਹੇ ਨੇ। ਸਾਡੇ ਮੁਨੀਸ਼ ਗੁਪਤਾ ਜੀ ਨੇ, ਉਹਨਾਂ ਨੇ ਬਹੁਤ ਚੰਗਾ ਉਪਰਾਲਾ ਕੀਤਾ। ਜਿਹੜੇ ਪਟਿਆਲਾ ਦੇ ਪ੍ਰਸਿੱਧ ਰਨਰ ਨੇ, ਸਾਈਕਲਿਸਟ ਨੇ, ਮੋਟਰਸਾਈਕਲਿਸਟ ਨੇ, ਸਾਰੇ ਇਕੱਤਰ ਕਰਕੇ ਅੱਜ ਉਹਨਾਂ ਦਾ ਇੱਥੇ ਸਵਾਗਤ ਕੀਤਾ ਗਿਆ, ਉਹਨਾਂ ਲਈ ਕੇਕ ਕਟਵਾਇਆ ਗਿਆ ਤੇ ਉਹਨਾਂ ਨੂੰ ਇਹ ਗਿਫਟਾਂ ਵੀ ਦਿੱਤੀ ਗਈਆਂ। ਮੇਰੇ ਨਾਲ ਪਟਿਆਲਾ ਦੇ ਪ੍ਰਸਿੱਧ ਸਮਾਜਿਕ ਕਾਰਜਕਰਤਾ Jagtar Singh Jaggi ਜੀ ਨੇ। ਜੱਗੀ ਜੀ, ਆਪ ਜੀ ਦਾ ਮੇਰੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਦਾ ਜਿਹੜਾ ਪ੍ਰੋਗਰਾਮ ਕੀਤਾ ਗਿਆ ਉਹਦੇ ਬਾਰੇ ਕੁਝ ਦੱਸੋ ਜੀ, ਅੱਜ ਦੇ ਪ੍ਰੋਗਰਾਮ ਬਾਰੇ।
ਅ, ਦੇਖੋ, ਮੈਂ ਸਭ ਤੋਂ ਪਹਿਲਾਂ ਕੰਗ੍ਰੈਚੁਲੇਟ ਕਰਦਾ ਹੈਗਾ ਪ੍ਰਵੀਨ ਤੇ ਸਾਨਿਆ ਨੂੰ, because ਦੋਨੇ ਜਿਹੜੇ ਹੈਗੇ ਨੇ ਡਾਟਰ ਐਂਡ ਫਾਦਰ, ਇਹਨਾਂ ਵੱਲੋਂ ਇੱਕ ਬੜਾ ਵੱਡਾ ਇਵੈਂਟ ਜਿਹੜਾ ਹੈਗਾ ਕੀਤਾ ਗਿਆ। ਇਹਨਾਂ ਵੱਲੋਂ ਬੰਬੇ ਤੋਂ ਚੱਲ ਕੇ ਕਸ਼ਮੀਰ ਤੱਕ ਦੀ ਰਾਈਡ ਜਿਹੜੀ ਹੈ ਸਾਈਕਲ ਤੇ ਕੀਤੀ ਜਾ ਰਹੀ ਹੈ ਤੇ ਇਹਨਾਂ ਵੱਲੋਂ ਇੱਕ ਸੁਨੇਹਾ ਦਿੱਤਾ ਜਾ ਰਿਹਾ ਵੀ ਆਪਾਂ ਆਪਣੇ ਪਟਿਆਲੇ ਨੂੰ, ਆਪਣੇ ਦੇਸ਼ ਨੂੰ, ਆਪਣੇ ਪੰਜਾਬ ਨੂੰ, ਆਪਣੇ ਬੰਬੇ ਨੂੰ, ਸਾਰੇ ਇੰਡੀਆ ਨੂੰ ਆਪਾਂ ਜਿਹੜਾ ਹੈਗਾ ਉਹਨੂੰ ਕਲੀਨ ਰੱਖੀਏ। ਸੋ ਮੈਂ ਮੁਨੀਸ਼ ਜੀ ਦਾ, ਸਾਡੇ ਡਾਕਟਰ ਗਰੋਵਰ ਜੀ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹਨਾਂ ਨੂੰ ਸਪੈਸ਼ਲੀ ਇਨਵਾਈਟ ਕੀਤਾ। ਸੋ ਬਤੌਰ ਪਟਿਆਲਵੀ, ਬਤੌਰ ਮਿਊਨਿਸਪਲ ਕਾਉਂਸਲਰ ਮੈਂ ਤੁਹਾਨੂੰ welcome ਵੀ ਕਰਦਾ ਤੇ ਥੋੜਾ ਧੰਨਵਾਦ ਵੀ ਕਰਦਾ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹ ਤੰਦਰੁਸਤੀ ਨਾਲ ਆਪਣੀ ਯਾਤਰਾ ਪੂਰੀ ਕਰਨ, ਬੜੀ ਸੇਫ ਜਰਨੀ ਕਰਨ ਤੇ ਹੱਸਦੇ ਖੇਡਦੇ ਆਪਣੇ ਘਰੇ ਪਹੁੰਚਣ ਤੇ ਲੋਕਾਂ ਨੂੰ ਸਹੀ ਸੁਨੇਹਾ ਦਿੰਦੇ ਰਹਿਣ। ਬਹੁਤ ਬਹੁਤ ਧੰਨਵਾਦ।
ਜੱਗੀ ਜੀ, ਇਹ ਬੇਟੀ ਬਾਰਾਂ ਸਾਲ ਦੀ ਹੈ, ਬਹੁਤ ਵੱਡਾ ਸੁਨੇਹਾ ਜਾ ਰਿਹਾ ਹੈ ਅੱਜ ਇਸ YouTube channel ਰਾਹੀਂ, ਇਹ ਕੁੜੀਆਂ ਲਈ ਕੀ ਸੁਨੇਹਾ ਜਾਏਗਾ ਜੀ?
ਦੇਖੋ, ਮੈਂ ਪਹਿਲਾਂ ਵੀ ਦੱਸਿਆ ਵੀ ਇਹ ਬੇਟੀ ਰਾਵੀ ਹੈ, ਰਾਵੀਆ ਬਦੇਸਾ, she is very renowned cyclist because ਇਹ ਪਟਿਆਲੇ ਤੋਂ ਬਿਲੋਂਗ ਕਰਦੀ ਹੈ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਤੇ ਇਹ ਆਪਣੇ ਫਾਦਰ ਦੇ ਨਾਲ ਕਸ਼ਮੀਰ ਤੱਕ ਇਹਨੇ ਵੀ ਯਾਤਰਾ ਕੀਤੀ ਹੈਗੀ ਹੈ ਤੇ ਹਾਈਟ ਦੇ ਉੱਪਰ ਸਾਈਕਲ ਚਲਾਇਆ, ਬੜੀ ਹਾਈਟ ਦੇ ਉੱਪਰ। ਸੋ ਬੜੀ ਵੱਡੀ ਇਹਦੀ ਅਚੀਵਮੈਂਟ ਹੈ, ਛੋਟੀ ਜਿਹੀ ਹੈਗੀ ਹੈ ਇਹ। ਸੋ ਇਹ ਦੋਨੋਂ ਸ਼ਖਸੀਅਤਾਂ, ਆਹ ਵੀ ਬੱਚੀ ਹੈ, ਇਹ ਸਾਨਵੀ ਜਿਹੜੀ ਹੈਗੀ ਹੈ, ਇਹ ਵੀ ਇੱਕ ਐਗਜ਼ਾਮਪਲ ਸੈੱਟ ਕਰ ਰਹੀ ਹੈਗੀ ਹੈ। ਸੋ ਬੱਚੀਆਂ ਬਿਲਕੁਲ ਹੁਣ ਮਰਦਾਂ ਦੇ ਬਰਾਬਰ ਨੇ। ਇਹ ਕੋਈ ਵੂਮਨ ਇੰਪਾਵਰਮੈਂਟ ਦਾ ਸਮਾਂ ਹੈ, ਇਹ ਬਰਾਬਰਤਾ ਦਾ ਸਮਾਂ ਹੈ, ਇਹਦੇ 'ਚ ਕੋਈ ਫਰਕ ਨਹੀਂ ਹੈ ਕੋਈ ਲੇਡੀ ਹੈ ਕੋਈ ਜੈਂਟਸ ਹੈ। ਮੈਂ ਕਹਿੰਦਾ ਵੀ ਇਹ ਇੱਕ ਮਿੱਥ ਬਣ ਗਈ ਸੀ ਜਿਹੜੀ ਖਤਮ ਹੋ ਗਈ। ਸੋ ਬੇਟੀਆਂ ਨੂੰ ਮੇਰੀਆਂ ਬੈਸਟ ਵਿਸ਼ਿਜ਼ ਹੈ, ਪ੍ਰਮਾਤਮਾ ਕਰੇ ਇਹ ਤੰਦਰੁਸਤ ਰਹਿਣ, ਇਹਨਾਂ ਦਾ ਆਸ਼ੀਰਵਾਦ ਸਾਨੂੰ ਸਾਰਿਆਂ ਨੂੰ ਮਿਲੇ, because ਜੇ ਆਪਾਂ ਮਾਂ ਦੁਰਗਾ ਨੂੰ ਪੂਜਦੇ ਹਾਂ ਤਾਂ ਸਾਨੂੰ ਬੱਚਿਆਂ ਨੂੰ ਪੂਜਣਾ ਚਾਹੀਦਾ ਹੈ। ਤੇ ਇਹ ਮਾਂ ਦੁਰਗਾ ਦਾ ਰੂਪ ਨੇ, ਮਾਂ ਦੇਵੀ ਦਾ ਰੂਪ ਨੇ। ਸੋ ਨਾਲ ਜਿੰਨੇ ਵੀ ਤੁਸੀਂ ਸਾਰੇ, ਮਣੀ ਹੈ, ਅੱਜੂ ਹੈ, ਇਹ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਗਗਨ ਜੀ ਸਾਡੇ ਬੜੇ ਅੱਛੇ ਪੰਜਾਬ ਪੁਲਿਸ ਦੇ ਅਫਸਰ ਨੇ, ਇਹਨਾਂ ਸਾਰਿਆਂ ਦਾ, ਸਾਡੇ ਸਾਹਿਬ ਬੈਠੇ ਆ। ਸੋ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਸੀਂ ਦੁਬਾਰਾ ਫੇਰ ਕਦੇ ਨਾ ਕਦੇ ਪਟਿਆਲੇ ਜ਼ਰੂਰ ਆਓ। ਧੰਨਵਾਦ।
ਜੱਗੀ ਜੀ, ਪਟਿਆਲੇ ਦੀ ਕੁੜੀ ਰਾਵੀ ਜੀ, ਤੇ ਮੈਂ ਬਹੁਤ ਮਾਣ ਮਹਿਸੂਸ ਕਰ ਰਿਹਾ ਅੱਜ ਇਸ ਬਿਟੀਆ ਨੂੰ ਮਿਲ ਕੇ। ਸਰਕਾਰਾਂ ਨੂੰ ਵੀ ਦੇਖਣਾ ਚਾਹੀਦਾ ਹੈ ਕਿ ਜਦੋਂ ਵੱਡੇ ਉਪਰਾਲੇ ਛੱਬੀ ਜਨਵਰੀ, ਪੰਦਰਾਂ ਅਗਸਤ ਜਾਂ ਵੱਡੇ ਲੈਵਲ ਦੇ ਪ੍ਰੋਗਰਾਮ ਹੁੰਦੇ ਹੈ, ਇਹ ਇਹਨਾਂ ਕੁੜੀਆਂ ਨੂੰ ਵੀ ਉੱਥੇ ਸਵਾਗਤ ਕਰਨਾ ਚਾਹੀਦਾ, ਉਹਨਾਂ ਦਾ ਸਨਮਾਨ ਕਰਨਾ ਚਾਹੀਦਾ ਜੀ।
ਨਹੀਂ, ਡਿਸਟ੍ਰਿਕਟ ਦਾ ਇਹਨੂੰ ਡਿਸਟ੍ਰਿਕਟ ਦਾ ਇਹਨੂੰ ਕਈ ਵਾਰ ਮਿਲਿਆ ਤੇ ਸਟੇਟ ਦਾ ਵੀ ਮਿਲਿਆ ਹੋਇਆ ਇਹਨੂੰ।
ਇਹਦਾ ਮਿਲਿਆ ਹੋਇਆ ਹੈ, ਸਨਮਾਨ ਮਿਲਿਆ ਹੋਇਆ। ਇਹ ਡੀਸੀ ਦਫ਼ਤਰ 'ਚ ਇਹਦੀ ਫੋਟੋ ਵੀ ਲੱਗੀ ਹੈ ਜਿਹੜੀ ਬੇਟੀ।
ਕੀ ਬਾਤ ਹੈ। ਅਹ ਇੱਕ ਡੀਸੀ ਦਫ਼ਤਰ ਦੇ ਡੀਸੀ ਦਫ਼ਤਰ ਦੇ ਬਾਹਰ ਇੱਕ ਗੈਲਰੀ ਹੈਗੀ ਹੈ, ਦੀ ਵਿਕਟਰੀ ਗੈਲਰੀ।
ਬਹੁਤ ਅੱਛੀ ਕਲੈਪਿੰਗ, ਜ਼ੋਰਦਾਰ ਕਲੈਪਿੰਗ।
ਜਿਹੜੀ ਉਹਦੇ ਵਿੱਚ ਸਪੈਸ਼ਲ ਇਹਦੀ ਫੋਟੋ ਲੱਗੀ ਵੀ ਹੈ, ਇਹ ਸਾਈਕਲ ਤੇ ਖੜੀ ਹੈਗੀ ਹੈ। ਸੋ ਲਾਸਟ ਚਾਰ ਧਾਮ ਯਾਤਰਾ ਵੀ ਕਰਕੇ ਆਈ ਹੈ ਜੀ ਕਹਿੰਦੇ।
ਸੋ ਬਹੁਤ ਹੀ ਵੱਡੀ ਮਾਣ ਦੀ ਗੱਲ ਹੈ, ਅੱਜ ਦੋ ਦੋ ਬੇਟੀਆਂ ਨੂੰ ਮੈਂ ਦੇਖ ਰਿਹਾ। ਇਹ ਬਹੁਤ ਲੋਕ ਇਹਨੂੰ ਦੇਖਣਗੇ YouTube channel ਰਾਹੀਂ, ਹੋਰ ਵੀ ਕੁੜੀਆਂ ਤੁਹਾਡੇ ਤੋਂ ਪ੍ਰੇਰਣਾ ਲਏਗੀ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਆਪ ਜੀ ਦਾ, ਤੁਸੀਂ ਪਟਿਆਲੇ ਪਹੁੰਚੇ। ਪਟਿਆਲਾ ਸ਼ਾਹੀ ਸ਼ਹਿਰ ਹੈ, ਤੁਸੀਂ ਦੇਖ ਰਹੇ ਹੋ ਜਿੱਦਾਂ ਦਾ ਤੁਹਾਡਾ ਸਵਾਗਤ ਹੋਇਆ। ਤੇ ਤੁਹਾਨੂੰ ਆਪਕੋ ਕੀ ਮਹਿਸੂਸ ਹੋ ਰਿਹਾ ਹੈ यहाँ पर लोगों से ਮਿਲਕੇ?
बहुत बढ़िया महसूस हो रहा है, बहुत अ, खुशी हुई है। मुनीश जी ने इतना बहुत अच्छी तरह से मैनेज किया और आप सबने जो हमारा स्वागत किया उसके लिए मैं प्रवीण पाटिल और सानवी हम दोनों आपके तहे दिल से शुक्रगुजार हूँ कि इतना अच्छा महसूस हो रहा है ना कि आज तक कहीं अ, ऐसा स्वागत नहीं हुआ था। हम लोग Mumbai to कन्याकुमारी भी कर चुके हैं, वहाँ पर भी बहुत सारे लोग मिले, लेकिन पटियाला में जो प्यार मिला वो लाजवाब है।
ਸੋ ਸਾਰੇ ਪੰਜਾਬੀ ਤਾੜੀਆਂ ਨਾਲ ਸਵਾਗਤ ਕਰਨਗੇ ਜੀ। तो सारे आपका बहुत बहुत धन्यवाद। मेरे चैनल पे अभी काफ़ी लोग जुड़ेंगे, देखेंगे और बहुत लोग आपसे प्रेरणा लेंगे। अब मैं Shankar Chauhan यूट्यूबर आपका बहुत बहुत धन्यवाद करता हूं जी। नमस्कार। हाँ बेटी जी, आप कुछ संदेश देना चाहोगे बच्चियों को, कुछ बेटियों को कुछ?
अभी लड़कियां तो सब क्षेत्र में आगे बढ़ चुकी है। मेरा कहना है कि साइकिलिंग में थोड़ा और आगे आ जाए तो अच्छा होगा।
अच्छा, ये आपके आइकॉन कौन, आपको प्रेरणा कौन देता है इतने इतने बड़े काम करने के लिए बड़े?
मेरे पापा।
सो ए, मैं इनके पापा के लिए भी तालियों से इनका अभिनंदन करना चाहूँगा जी। सो मेरे चैनल के माध्यम से काफ़ी लोग आपको देखेंगे, बहुत बेटियां आपसे प्रेरणा लेगी। सो नमस्कार। भारत माता की, भारत माता की। सो यहाँ पर इनको यहाँ पर पहुँचने पर ਇਹ ਇੱਥੇ ਦੋ ਤਸਵੀਰਾਂ ਇਹਨਾਂ ਨੂੰ ਦਿੱਤੀਆਂ ਗਈਆਂ ਨੇ। ਇਹ ਪਟਿਆਲੇ ਦੀ ਯਾਦਗਾਰ ਤਸਵੀਰਾਂ ਇਹਨਾਂ ਕੋਲ ਸਦਾ ਰਹਿਣਗੀਆਂ। ਤੇ ਤੁਸੀਂ ਵੀ ਦੇਖ ਰਹੇ ਹੋ ਸਾਡੇ Jagtar Singh Jaggi ਜੀ ਇਹ ਤਸਵੀਰ ਦਿਖਾਉਂਦੇ ਹੋਏ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਗੁੱਡ ਕਮੈਂਟ ਕਰੋ ਜੀ, ਤਾਂ ਕਿ ਆਪਾਂ ਹੋਰ ਵੀ ਲੋਕਾਂ ਤੱਕ ਐਸੇ ਸੁਨੇਹੇ ਪਹੁੰਚਾ ਸਕੀਏ। ਜੇ ਤੁਸੀਂ ਵੀ ਕਿਸੇ ਪ੍ਰਕਾਰ ਦੀ ਇਹ ਰਿਕਾਰਡਿੰਗ ਕਰਵਾਉਣਾ ਚਾਹੁੰਦੇ ਹੋ, ਇਹ ਲਾਈਵ ਚਲਵਾਉਣਾ ਚਾਹੁੰਦੇ ਹੋ ਪ੍ਰੋਗਰਾਮ ਜਾਂ YouTube ਤੇ, ਤੇ Shankar Chauhan ਯੂਟਿਊਬਰ ਨੂੰ ਤੁਸੀਂ ਇਹ ਸੰਪਰਕ ਕਰ ਸਕਦੇ ਹੋ ਜੀ। ਜੈ ਭਾਰਤ।